ਪ੍ਰਿੰਸੀਪਲ ਸਾਹਿਬ ਸਰਦਾਰ ਚਮਕੌਰ ਸਿੰਘ ਜੀ, ਕੋਚ ਸਾਹਿਬਾਨ ਤੇ ਅਕੈਡਮੀ ਦੇ ਸੇਵਾਦਾਰ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਬੱਚਿਓ, ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿੱਥੇ ਆਪਣੀ ਸਿਹਤ ਵਾਸਤੇ, ਸਰੀਰਕ ਫਿਟਨੈਸ ਵਾਸਤੇ ਕੋਸ਼ਿਸ਼ਾਂ ਕਰ ਰਹੇ ਹਾਂ, ਉੱਥੇ ਇੱਕ ਸਾਡੇ ਸਮਾਜ ਦੇ ਵਿੱਚ ਅਸੀਂ ਨਵੀਆਂ ਬਿਰਤਾਂ ਪਾ ਰਹੇ ਹਾਂ। ਜਨਮ ਦਿਨ ਅਸੀਂ ਮਨਾਉਂਦੇ ਹਾਂ, ਘਰ ਦੇ ਵਿੱਚ ਮਨਾ ਲੈਂਦੇ ਹਾਂ, ਚਾਰ ਦੀਵਾਰੀ ਦੇ ਵਿੱਚ, ਇੱਕ ਕਮਰੇ ਦੇ ਵਿੱਚ ਬਹਿ ਕੇ ਸਾਰਾ ਕੁਝ, ਉਹ ਵੀ ਜਨਮ ਦਿਨ ਮਨਾਇਆ ਜਾਂਦਾ। ਪਰ ਜਿਸ ਤਰ੍ਹਾਂ ਤੇ ਸਰਾਂ ਨੇ ਪਹਿਲ ਕਦਮੀ ਕੀਤੀ ਆ ਜਾਂ ਤੁਹਾਡੇ ਵੱਲੋਂ ਵੱਖ-ਵੱਖ ਸਮੇਂ ਤੇ ਜਿਨ੍ਹਾਂ ਬੱਚਿਆਂ ਦਾ ਜਨਮ ਦਿਨ ਆਉਂਦਾ, ਉਹ ਇਸ ਗਰਾਊਂਡ ਦੇ ਵਿੱਚ ਸੈਲੀਬ੍ਰੇਟ ਕਰਦੇ ਨੇਗੇ, ਤਾਂ ਇਹ ਇੱਕ ਵਧੀਆ ਪਿਰਤ ਆ। ਇਹ ਸਾਡੇ ਭਾਈਚਾਰਕ ਸਾਂਝ ਆ, ਇੱਕ ਸਾਨੂੰ ਆਪਸ ਵਿੱਚ ਦੀ ਜੋੜਦੀ ਆ ਇਹ ਗੱਲ। ਅਸੀਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਗਰਾਊਂਡਾਂ ਦੇ ਵਿੱਚ ਜਦੋਂ ਜਨਮ ਦਿਨ ਮਨਾਉਣ ਲੱਗ ਗਏ ਨਾ, ਉਦੋਂ ਸਮਝ ਲਓ ਕ੍ਰਾਂਤੀ ਆ ਗਈ, ਕ੍ਰਾਂਤੀ ਦਾ ਮੁੱਢ ਬੱਝ ਗਿਆ। ਇਸ ਵਾਸਤੇ ਅੱਜ ਮੈਂ ਮੁਬਾਰਕ ਦਿੰਦਾ ਸਾਡੇ ਛੋਟੇ ਵੀਰ ਰਣਜੀਤ ਸਿੰਘ ਜੀ ਨੂੰ, ਜਿਨ੍ਹਾਂ ਦਾ ਜਨਮ ਦਿਨ ਆ ਤੇ ਉਹਨਾਂ ਨੇ ਇਸ ਜਨਮ ਦਿਨ ਨੂੰ ਮਨਾਉਣ ਵਾਸਤੇ।